ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਬੀਰ ਸਿੰਘ ਨਗਰ ਲੇਲ ਤੋਂ ਪਿਛਲੇ ਦਸ ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰਾਂ ਵਿੱਚ ਸੇਵਾ ਕਰਦੇ ਸਨ। ਅਚਾਨਕ ਸੇਵਾ ਕਰਦਿਆਂ ਕਰਦਿਆਂ ਉਹਨਾਂ ਦਾ ਪੈਰ ਤਿਲਕਿਆ, ਜਿਹੜਾ ਸਬਜ਼ੀ ਵਾਲਾ ਕੜਾਇਆ ਸੀ ਉਹਦੇ ਵਿੱਚ ਜਾ ਪਏ। ਬੇਅੰਤ ਸੰਗਤਾਂ ਦੇ ਆਉਣ ਕਰਕੇ ਬੜੇ ਬੜੇ ਵੱਡੇ ਬਰਤਨ ਨੇ, ਜਿਨ੍ਹਾਂ ਵਿੱਚੋਂ ਇੱਕਦਮ ਨਿਕਲਣਾ ਬੜਾ ਮੁਸ਼ਕਲ ਹੁੰਦਾ। ਸੇਵਾਦਾਰ ਵੀਰਾਂ ਨੇ ਫਟਾਫਟ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ। ਉਹਨੇ ਸਮੇਂ ਦੇ ਵਿੱਚ ਸੱਤਰ ਪਰਸੈਂਟ ਤੱਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅੱਗ ਵਿੱਚ ਝੁਲਸ ਚੁੱਕਾ ਸੀ। ਫਟਾਫਟ ਉਹਨਾਂ ਨੂੰ ਜਲਦੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਵੱਲਾ ਹਸਪੀਟਲ ਵਿਖੇ ਉਹਨਾਂ ਨੂੰ ਦਾਖਲ ਕਰਾਇਆ ਗਿਆ। ਬੜਾ ਉੱਚ ਕੋਟੀ ਦਾ ਇਲਾਜ ਕਰਾਇਆ, ਪਰ ਅਕਾਲ ਪੁਰਖ ਦਾ ਹੁਕਮ ਆ, ਜੋ ਵੀ ਇਸ ਸੰਸਾਰ ਤੇ ਆਇਆ ਜਦੋਂ ਸਮਾਂ ਆਉਂਦਾ ਆਪਣੀ ਉਮਰ ਭੋਗ ਕੇ ਫਿਰ ਚਲੇ ਜਾਂਦਾ, ਫਿਰ ਇਲਾਜ ਫੇਲ ਹੋ ਜਾਂਦੇ ਨੇ, ਡਾਕਟਰ ਫੇਲ ਹੋ ਜਾਂਦੇ ਨੇ। ਸਾਰੀ ਸਿੱਖ ਸੰਸਥਾ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਪਤਾ ਲੈਣ ਵਾਸਤੇ ਗਏ, ਉੱਥੇ ਖਲੋ ਕੇ ਅਰਦਾਸਾਂ ਕਰਦੇ ਰਹੇ ਸਾਰੇ ਸਿੰਘ, ਪਰ ਜੋ ਹੁਕਮ ਉਹ ਹੋ ਕੇ ਰਿਹਾ। ਭਾਈ ਬਲਬੀਰ ਸਿੰਘ ਜੀ ਨੌ ਤਰੀਕ ਦੀ ਰਾਤ ਨੂੰ ਨੌ ਦਸ ਵਜੇ ਨਾਲ ਸਦੀਵ ਕਾਲ ਵਾਸਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ, ਉੱਥੋਂ ਦੇ ਮੈਨੇਜਰ ਸਾਹਿਬ, ਸੇਵਾਦਾਰ ਹੁਣ ਲੈ ਕੇ ਅਸੀਂ ਇੱਥੇ ਆਏ ਹਾਂ। ਪਰਿਵਾਰ ਸਮੇਤ ਆਲੇ ਦੁਆਲੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਬੜਾ ਦੁੱਖ ਵਾਲਾ ਸਮਾਂ ਬਣਿਆ ਸਾਰਿਆਂ ਦੇ ਮਨ ਵਿੱਚ। ਦੱਸੀ ਹੋਈ ਮਰਜ਼ਾਦਾ ਅਨੁਸਾਰ ਹੁਣ ਚਿਖਾ ਚਿਣ ਕੇ ਦੇਹ ਨੂੰ ਅਗਨ ਭੇਟ ਕੀਤਾ। ਸੋਹਿਲਾ ਸਾਹਿਬ ਦਾ ਪਾਠ ਕਰਕੇ ਫਿਰ ਅਕਾਲ ਪੁਰਖ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ। ਇਸ ਤੋਂ ਅੱਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ। ਉੱਥੇ ਅਲਾਣੀਆਂ ਦੀ ਬਾਣੀ ਪੜ੍ਹ ਕੇ ਫਿਰ ਅਰਦਾਸ ਹੋਏਗੀ। ਫਿਰ ਆਉਣ ਵਾਲੇ ਸਮੇਂ ਵਿੱਚ ਅਠਾਰਾਂ ਤਰੀਕ ਨੂੰ ਭਾਈ ਬਲਬੀਰ ਸਿੰਘ ਜੀ ਦੇ ਨਿਮਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਸੋਲਾਂ ਤਰੀਕ ਨੂੰ ਆਰੰਭ ਹੋਣਗੇ, ਅਠਾਰਾਂ ਤਰੀਕ ਨੂੰ ਭੋਗ ਪੈਣਗੇ। ਸਾਰੀ ਸੰਗਤ ਨੂੰ ਬੇਨਤੀ ਹੈ ਉਸ ਦਿਨ ਵੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਭਾਈ ਸਾਹਿਬ ਜੀ ਦੇ ਨਿਮਿਤ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।